ਦੀ ਬੜੀ ਅਫਸਰ ਡਾਕਟਰ ਅਮਰੀਕ ਸਿੰਘ ਨੇ ਦੱਸਿਆ ਕਿ ਜ਼ਿਲ੍ਹੇ ਦੇ ਕਈ ਪਿੰਡਾਂ ਤੋਂ ਕਿਸਾਨਾਂ ਦੇ ਫੋਨ ਆ ਰਹੇ ਹਨ ਕਿ ਝੋਨੇ ਦੀ ਫਸਲ ਵਿੱਚ ਕੁਝ ਬੁੱਟੇ ਗਿੱਠੇ ਰਹਿ ਰਹੇ ਹਨ। ਉਹਨਾਂ ਦੱਸਿਆ ਕਿ ਬੁੱਟਿਆਂ ਦਾ ਮਦਰਾ ਰਹਿਣ ਜਾਣਾ ਝੋਨੇ ਦਾ ਇੱਕ ਨਵਾਂ ਵਿਸ਼ਾਣੂ ਰੋਗ ਹੈ। ਅਤੇ ਜੋ ਕਿ ਝੋਨੇ ਦੇ ਚਿੱਟੀ ਪਿੱਠ ਵਾਲੇ ਟਿੰਡੇ ਰਾਹੀਂ ਪ੍ਰਭਾਵਿਤ ਬੁੱਟੇ ਤੋਂ ਸਿਹਤਮੰਦ ਬੁੱਟੇ ਤੱਕ ਫੈਲਦਾ ਹੈ। ਉਹਨਾਂ ਦੱਸਿਆ ਕਿ ਇਹ ਵਿਸ਼ਾਣੂ ਝੋਨੇ ਦੀਆਂ ਮੌਜੂਦਾ ਸਾਰੀਆਂ ਕਿਸਮਾਂ 'ਤੇ ਹਮਲਾ ਕਰ ਸਕਦਾ ਹੈ। ਇਸ ਰੋਗ ਨਾਲ ਪ੍ਰਭਾਵਿਤ ਬੁੱਟੇ ਮਧਰੇ ਉਹਨਾਂ ਦੇ ਪੱਤੇ ਲੋਗਦਾਰ ਅਤੇ ਜੜਾਂ ਡੁੰਗੀਆਂ ਰਹਿ ਜਾਂਦੀਆਂ ਹਨ ਸਾਡੇ ਖਸਾਨ ਸਾਥੀਓ ਮੈਂ ਡਾਕਟਰ ਅਭੀ ਸਿੰਘ ਮੁੱਖ ਕੀਤੇ ਬੜੀ ਸਰਗੁਦਾਸ ਵਤ ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼ਕਾਲ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵਕਫ ਸਮੇਂ ਤੇ ਵਕਫ ਵਿਸ਼ੇ ਨਾਲ ਸੰਬੰਧਤ ਤਕਨੀਕੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਆ ਤਾਂ ਜੋ ਉਹ ਤਕਨੀਕੀ ਜਾਣਕਾਰੀ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਤੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਝੋਨੇ ਦੇ ਬੋਣੀ ਬੁਗਿਆਂ ਦੀ ਬਿਮਾਰੀ ਤੇ ਉਸ ਦੀ ਰੋਕਥਾਮ ਕਿਵੇਂ ਕਰੀਏ ਸਾਡੇ ਸਾਥੀਓ ਤੁਹਾਨੂੰ ਯਾਦ ਹੋਵੇਗਾ 2022 ਦੇ ਵਿੱਚ ਜਿਹੜਾ ਗੁਰਦਾਸਪੁਰ ਤੇ ਪਠਾਨਕੋਟ ਦੇ ਵਿੱਚ ਸਾਡੇ ਬੂਟੇ ਝੋਨੇ ਦੀ ਫਸਲ ਦੇ ਬੂਟੇ ਬੋਨੇ ਰਹਿ ਗਏ ਗਿੱਠੇ ਰਹਿ ਗਏ ਮਧਰੇ ਰਹਿ ਗਏ ਉਹਦੇ ਨਾਲ ਕਈ ਕਿਸਾਨਾਂ ਨੇ ਕਈ ਕਿਸਾਨਾਂ ਵੱਲੋਂ ਪਸੰਦਗਾਇਆ ਗਿਆ ਤੇ ਕਾਫੀ ਨੁਕਸਾਨ ਹੋਇਆ ਹੈ ਉਹਦੇ ਵਿੱਚ ਬਿਜ ਮੁਕਤ ਉਹਦੇ ਤੇ ਪੀਆਰ 131 ਵੈਰਾਈਟੀ ਪੀਆਰ 128 ਇਸ ਦੇ ਨਾਲ ਕੁਝ ਉਹ ਜਦੋਂ ਉਹ ਪੇਜ ਹਾਈਬ੍ਰਿਡ ਜਿਹੜੇ ਨੇ ਬੀਜੀ ਉਹਦੇ ਵਿੱਚ ਵੀ ਪ੍ਰੋਬਲਮ ਸੀਗੀ ਜਿਨ੍ਹਾਂ ਨੇ ਗੇਤੀ ਬੀਜੀ ਲਵਾਈ ਕੀਤੀ ਉਹਨਾਂ ਨੇ ਜਿਆਦਾ ਪ੍ਰੋਬਲਮ ਹਈ ਸੋ ਇਹ ਜਿਹੜੀ ਹੈ ਇਹ ਜਿਹੜੀ ਜਿਹੜਾ ਇੱਕ ਰੋਗ ਜਿਹੜਾ ਮਸ਼ਾਨੂ ਰੋਗ ਹੈ ਜਿਵੇਂ 2019 ਦੇ ਵਿਦੇ ਵਿੱਚ ਕਰੋਨਾ ਵਾਇਰਸ ਆਇਆ ਸੀਗਾ ਉਹ ਵੀ ਸਾਨੂੰ ਰੋਗੀ ਸੋ ਉਹ ਜਦੋਂ ਕਿਸੇ ਨੂੰ ਹੀ ਹੋ ਜਾਂਦਾ ਸੀ ਤੇ ਉਹ ਆਪਾਂ ਇਹ ਕਹਿੰਦੇ ਸੀ ਵੀ ਇਹਨੂੰ ਆਈਸੋਲੇਟਡ ਭੇਜ ਦੇਵੋ ਉਹ ਬੰਦ ਕਮਰੇ ਇਹ ਬੰਦ ਕਰ ਦਿਓ ਤਾਂ ਜੋ ਦੂਸਰੇ ਲਾਗ ਨਾ ਲੱਗ ਸਕੇ ਸੋ ਇਹ ਵੀ ਇੱਕ ਰੋਗ ਜਿਹੜਾ ਵਾ ਬਿਸ਼ਾਨੂ ਰੋ ਗਿਆ ਜਿਹੜਾ ਕਿ ਇੱਕ ਬੂਟੇ ਤੋਂ ਦੂਜੇ ਬੂਟੇ ਤੇ ਜਾਣ ਵਾਸਤੇ ਉਹਦੇ ਵਿੱਚ ਸਾਡੇ ਇੱਕ ਚਿੱਟੀ ਪੇਟਵਾ ਟਡੜਾਵਾ ਬਹੁਤ ਐਮਪੂ ਖੰਨ ਬੁੰਦਾ ਸੋ ਉਹ ਕੀ ਕਰਦਾ ਵਾ ਕਿ ਉਹ ਚੰਗੇ ਜਿਹੜੇ ਪ੍ਰਭਾਵਿਤ ਬੂਟਾ ਵਾ ਉਥੋਂ ਉਹ ਉਹ ਚੂਸ ਕੇ ਤੇ ਦੂਸਰੇ ਜਾਂਦਾ ਉਹ ਵਾਇਰਸ ਜਿਹੜਾ ਨਿਸ਼ਾਨੂਆ ਉਹ ਦੂਸਰੇ ਜਿਹੜਾ ਵਾ ਚੰਗੇ ਬੂਟੇ ਜਾਊਗਾ ਸੋ ਇਸ ਕਰਕੇ ਸਾਰੇ ਕਿਸਾਨਾਂ ਨੂੰ ਬੇਨਤੀ ਹੈ ਕਿ ਸਵੇਰੇ ਦੁਪਹਿਰੀ ਸ਼ਾਮੀ ਜਦੋਂ ਵੀ ਆਪਾਂ ਆਪਣੇ ਖੇਤਾਂ ਦੇ ਵਿੱਚ ਜਾਂਦੇ ਆ ਤੇ ਉਹਦਾ ਨਰੀਖਣ ਨੂੰ ਕਰੀਏ ਸਰਵੇ ਨੂੰ ਕਰੀਏ ਤਾਂ ਜੋ ਉਹਦੇ ਵਿੱਚ ਪਤਾ ਲੱਗ ਸਕੇ ਕਿ ਕਿਤੇ ਕਿੱਥੇ ਬੂਟੇ ਜ਼ਹਿਰ ਨਹੀਂ ਗਏ ਜੇ ਕਿੱਥੇ ਬੂਟੇ ਹੈਗੇ ਆ ਤਾਂ ਫਿਰ ਤੁਸੀਂ ਦੇਖੋ ਉਹ ਪੁੱਟ ਕੇ ਦੇਖੋ ਉਹ ਛੇਤੀ ਪੁੱਟੇ ਜਾਣਗੇ ਉਹਦੀ ਜੜ ਜਿਹੜੀ ਆ ਉਹ ਕਮਜ਼ੋਰ ਹੋ ਜੇ ਪੂਰੇ ਰੰਗਦੀ ਹੋਏਗੀ ਛੋਟੀ ਬਾਰੇਗੀ ਤੇ ਜੇਕਰ ਅਸੀਂ ਉਹਦੇ ਨਾਲ ਜਿਹੜਾ ਚੰਗਾ ਬੂਟਾ ਪੁੱਟ ਕੇ ਦੇਖੀਏ ਤੇ ਉਹਦੀ ਜੜਾਂ ਜੜੀਆਂ ਨੇ ਬਹੁਤ ਵਧੀਆ ਚਿੱਟੇ ਰੰਗਦੀਆਂ ਹੈਲਦੀ ਹੋਣਗੀਆਂ ਤੇ ਸਿਹਤਮੰਦ ਹੋਣਗੀਆਂ ਬਾਅਦ ਵਿੱਚ ਐਡਵਾਂਸ ਸਟੇਜ ਦੇ ਵਿੱਚ ਉਹ ਪੂਰੇ ਵੀ ਹੋ ਜਾਂਦੇ ਆ ਉਹ ਮੁੱਕੇ ਉਹਦੇ ਦਾਣੇ ਵੀ ਨਹੀਂ ਪੈਂਦੇ ਹੈਗੇ ਉਹਦੀਆਂ ਜੜੀਆਂ ਨੇ ਕਾਲੀਆਂ ਕਾਲੀਆਂ ਧਾਰੀਆਂ ਵੀ ਪੈ ਜਾਂਦੀਆਂ ਨੇ ਸੋ ਉਹ ਸਟੇਜ ਦੇ ਜਾਣ ਤੋਂ ਪਹਿਲਾਂ ਅਸੀਂ ਹੁਣੇ ਹੀ ਜਿਹੜਾ ਵਾ ਅਸੀਂ ਆਪਣੇ ਖੇਤਾਂ ਦਾ ਜਿਹੜਾ ਵਾ ਉਹ ਨਿਰੀਖਣ ਕਰੀਏ ਜੇ ਤੁਹਾਨੂੰ ਇਹੋ ਜਿਹੀ ਕੋਈ ਦਿੱਕਤ ਦੀ ਨਿਸ਼ਾਨੀ ਦੇਖਦੀਆਂ ਨੇ ਸਾਡੇ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਚਾਹੀਏ कृषि ਵਿਗਿਆਨ ਕੇਂਦਰ ਜਿਹੜੇ ਨੇ ਉਹਨਾਂ ਦੇ ਧਿਆਨ ਵਿੱਚ ਲਾਈਏ ਜਿਹੜੇ ਰੀਡਿੰਗ ਫੋਨ ਕੇਂਦਰ ਉਹਨਾਂ ਨੇ ਧਿਆਨ ਵਿੱਚ ਲਾਈਏ ਤਾਂ ਜੋ ਇਸ ਸਮੇਂ ਸਿਰ ਜਿਹੜਾ ਵਧੀਆ ਇਲਾਜ ਕਰ ਸਕੀਏ ਸੋ ਇੱਕ ਇਹ ਜਿਹੜੀ ਇਹ ਵੀ ਗੱਲ ਕਰੀਏ ਕਿ ਰੋਕਥਾਮ ਕਿਵੇਂ ਕਰਨੀ ਹੈ ਦੀ ਰੋਕਥਾਮ ਵਾਸਤੇ ਸਾਡੇ ਕੋਲ ਦੋ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਇੱਕ ਤਾਂ ਇਹ ਜਿਹੜੇ ਬੂਟੇ ਬੂਟੇ ਜਿਹੜੇ ਤੁਹਾਨੂੰ ਲੱਭੇ ਆ ਜਿਹੜੇ ਵੀ 4 5 10 ਜਿੰਨੇ ਵੀ ਬੂਟੇ ਲੱਭੇ ਆ ਉਹਨੂੰ ਸ਼ੁਰੂਆਤੀ ਦੌਰ ਦੇ ਵਿੱਚ ਜੜਾਂ ਸਮੇਤ ਪੁੱਟ ਕੇ ਦੂਰਾ ਦੱਬ ਦਿਓ ਤਾਜੋ ਵਾਇਰਸ ਜਿਹੜਾ ਵਾਸ਼ਾਨੂੰ ਜਿਹੜਾ ਉਹ ਦੂਜੇ ਫੌਂਸਾਂ ਤੇ ਨਾ ਚੱਲ ਸਕੇ। ਫਿਰ ਦੂਸਰੀ ਗੱਲ ਹੈ ਕਿ ਆਪਾਂ ਜਿਹੜੀ ਜਿਹੜਾ ਪਹਿਲੀ ਗੱਲ ਕੀਤੀ ਹੈ ਕਿ ਚਿੱਟੀ ਪੇਠਵਾ ਟਡਾੜਾ ਵਾ ਉਹਦੀ ਰੋਕਥਾਮ ਲਈ ਕੀਟਨਾਸ਼ਕ ਦੀ ਜਿਹੜੀ ਵਰਤੋਂ ਕਰਨੀ ਹੈ। ਤੇ ਕੀਟਨਾਸ਼ਕ ਕਿਹੜੀ ਕਰਨੀ ਆ ਉਹ ਜਿਹੜੀ ਆਪਾਂ ਸਪਾਰਸ਼ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸੱਤ ਤਰ੍ਹਾਂ ਦੀਆਂ ਨੇ ਉਹ ਕੀਤੀਆਂ ਗਈਆਂ ਨੇ ਕੀਟਨਾਸ਼ਕ ਸਪਾਰਸ਼ ਕੀਤੀਆਂ ਨੇ। ਸੋ ਉਹਨਾਂ ਵਿੱਚ ਕੋਈ ਵੀ ਆਪਾਂ ਸਪਰੇਅ ਕਰ ਸਕਦੇ ਹਾਂ। ਸੋ ਉਹਦੇ ਵਿੱਚ ਫਲੋਨਿਕਾਮੀਡ ਜਿਹੜੀ 60 ਗ੍ਰਾਮ ਹੈ। ਟ੍ਰਾਈਪੂ ਬਿਜ਼ੋ ਫਾਇਰਮ ਜਿਹੜੀ ਆ 94 ਗ੍ਰਾਮ ਮੀਲੀਲੀਟਰ ਆ ਡਾਈਨਾਟ੍ਰੋਫੋਨ ਜਿਹੜੀ ਆ 80 ਗ੍ਰਾਮ ਆ ਫਾਈਬੈਟਰੋ ਜਿਹੜੀ 120 ਗ੍ਰਾਮ ਆ ਇਸ ਤਰ੍ਹਾਂ ਇਸ ਤਰ੍ਹਾਂ ਬੈਂਜਪਾਇਰੀਮੈਕਸਿਨ ਜਿਹੜੀ ਆ ਉਹ 400 ਮੀਲੀਲੀਟਰ ਆ ਫਰੋਪਾਇਰੀਮ ਜਿਹੜੀ ਆ ਉਹ 30 ਮੀਲੀਲੀਟਰ ਆ ਪੂਨਲ ਫਾਜ ਜਿਹੜੀ ਆ ਉਹ 800 ਮੀਲੀਲੀਟਰ ਆ ਸੋ ਇਹੜੀ ਸੱਤ ਜਿਹੜੀਆਂ ਨੇ ਇਨਸੈਕਟੀਸਾਈਡ ਜਿਹੜੇ ਕਿਤਨਾ ਚੱਕੇ ਨਾਲ ਕੋਈ ਵੀ ਲੈ ਕੇ ਆਪਾਂ ਗੋਲ ਨੂੰ ਦੇ ਦਿੰਦਾ ਸੌ ਤੋਂ ਲੈ ਕੇ 150 ਮੀਟਰ ਪਾਣੀ ਦੇ ਵਿੱਚ ਘੋਲ ਕੇ ਉਹਦੀ ਆਪਾਂ ਸਪਰੇਅ ਕਰਨੀ ਆ ਤੇ ਸਪਰੇਅ ਇੰਨਾ ਕਰਨੀ ਆ ਕਿ ਜਿਹੜੀ ਬੁੱਧਾ ਉਹਦੇ ਪਾਸ ਉਹ ਕੋੜਾ ਜਿਹੜਾ ੱਡਾ ਵਾ ਉਹ ਬੁੱਢਾ ਵਾਲੇ ਪਾਸੇ ਬੈਠਾ ਵਾ ਜੇ ਆਪਾਂ ਉੱਪਰੋਂ ਪਰ ਕਰਾਂਗੇ ਤੇ ਨਹੀਂ ਮਰੂਗਾ ਸੋ ਇਹ ਜਿਹੜਾ ਦੋ ਆਪਾਂ ਦੋ ਗੱਲਾਂ ਕਰ ਲਈਏ ਤਾਂ ਫਿਰ ਜਿਹੜਾ ਤੁਹਾਡਾ ਜਿਹੜਾ ਉਹ ਜਿਹੜਾ ਉਹਦਾ ਰੋਕ ਤਾਂ ਕਾਫੀ ਹੋ ਸਕਦੀ ਆ ਪਰ ਜੇ ਅਸੀਂ ਨਹੀਂ ਕਰਗੇ ਅਵੇਸਲੇ ਹੋ ਗਏ ਤੇ ਫਿਰ ਇਹਦਾ ਜਿਹੜਾ ਨੁਕਸਾਨ ਜਿਹੜਾ ਹੋ ਸਕਦਾ ਖਾਸ ਕਰਕੇ ਪੀਆ 131 128 ਵੈਰੈਟੀ ਜਿਹੜੀ ਆ ਉਹ ਕਿਸਾਨਾਂ ਵੀਰੇ ਦਾ ਕਾਫੀ ਵਿਲਾਈ ਆ ਸਾਡੀ ਜਿਹੜਾ ਹਾਈਬ੍ਰਿਡ ਵੀ ਦਾ ਹਾਰ ਡਿਵਰਬ ਚ ਉਹ ਨਾਲ ਨਹੀਂ ਵੀਦਿਆ ਕਹਿੰਦੇ ਬਟ ਉਹਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ ਜੇ ਕਿ ਤੁਹਾਨੂੰ ਕਿਤੇ ਪ੍ਰੋਬਲਮ ਹੁੰਦੀ ਆ ਤਫੀਰ ਜਿਹੜਾ ਉਹ ਸਾਡੇ ਅਧਿਕਾਰੀ ਦੇ ਧਿਆਨ ਵਿੱਚ ਲਿਆਓ ਖੇਤੀਬਾੜੀ ਦੇ ਖੇਤਰ ਦੇ ਮਾਹਰਾਂ ਦੇ ਧਿਆਨ ਵਿੱਚ ਲਿਆਓ ਤਾਂ ਜੋ ਇਸ ਸਵੇਰ ਉਹਦਾ ਇਲਾਜ ਕਰ ਸਕੀਏ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦੁਆਰਾ ਪੇਸ਼ ਅਸੀਸ